ਤਿੰਨ ਮਹੀਨੇ ਤੋਂ ਪਹਿਲਾਂ ਸਿਰਫ ਸੋਨੋਗ੍ਰਾਫੀ ਦੱਸ ਸਕਦੀ ਹੈ ਕਿ ਬੱਕਰੀ ਗੱਭਣ ਹੈ ਕਿ ਨਹੀਂ ਹੈ। ਔਰ ਜਿਹੜਾ ਇਹਦਾ ਬੱਚਾ ਆ, ਉਹ ਤਿੰਨ ਮਹੀਨੇ ਤੋਂ ਬਾਅਦ ਤਾਂ ਪਤਾ ਲੱਗਦਾ, ਤਿੰਨ ਮਹੀਨੇ ਬਾਅਦ ਉਹ ਆਪਣੀ ਬਾਡੀ ਉਹਦੀ ਸ਼ੇਪ ਲੈਣੀ ਸ਼ੁਰੂ ਕਰਦੀ ਆ। ਜਿੱਦਣ ਗੱਭਣ ਹੋਈ, ਪੰਜ ਮਹੀਨਿਆਂ 'ਚ ਇਹਨੇ ਬੱਚਾ ਤੁਹਾਨੂੰ ਦੇ ਦੇਣਾ। ਤਿੰਨ ਮਹੀਨੇ ਬਾਅਦ ਇਹਦੀ ਅੰਦਰ ਬੱਚਾ ਤਾਂ ਢਿੱਡ 'ਚ ਹੁੰਦਾ, ਪਰ ਇਹਦਾ ਉਹ ਸਭ ਬਾਡੀ ਬਣਨੀ ਸ਼ੁਰੂ ਹੋ ਜਾਂਦੀ ਆ। ਹੁੰਦੇ ਆ ਬੱਕਰੀ ਦਾ ਖਾਣ ਪੀਣ ਵਾਲਾ ਢਿੱਡ ਵੱਖਰਾ, ਬੱਚਾ ਜਿੱਧਰ ਹੁੰਦਾ ਉਹ ਵੱਖਰਾ, ਉਹ ਕਿੱਧਰ ਹੁੰਦਾ। ਆਹ ਦੇਖੋ, ਜਿੱਦਾਂ ਆਪਾਂ ਆਹ ਬੱਕਰੀ ਦੇ ਮਗਰ ਖੜੇ ਆ, ਪਿਛਲੇ ਪਾਸੇ ਆਹ ਬੱਕਰੀ ਦਾ ਮੂੰਹ ਹੈ, ਤੁਹਾਡੇ ਸੱਜੇ ਪਾਸੇ ਉਹਦੀ ਹੁੰਦੀ ਹੈ ਬੱਚੇਦਾਨੀ, ਤੁਹਾਡੇ ਖੱਬੇ ਪਾਸੇ ਹੁੰਦਾ ਉਹਦਾ ਢਿੱਡ। ਠੀਕ ਹੈ, ਇਦਾਂ ਤੁਸੀਂ ਉਹਦੇ ਮਗਰ ਖੜੇ ਹੋ ਗਏ, ਇਸ ਪਾਸੇ ਉਹਦਾ ਰੋਟੀ ਪਾਣੀ ਦਾ ਜੁਗਾੜ, ਇਸ ਪਾਸੇ ਉਹਦੇ ਬੱਚੇਦਾਨੀ, ਬੱਚਾ ਇਸ ਪਾਸੇ ਔਰ ਢਿੱਡ ਇਸ ਪਾਸੇ। ਦੂਜਾ, ਤਿੰਨ ਮਹੀਨੇ ਤੋਂ ਪਹਿਲਾਂ ਸਿਰਫ ਸੋਨੋਗ੍ਰਾਫੀ ਦੱਸ ਸਕਦੀ ਹੈ ਕਿ ਬੱਕਰੀ ਗੱਭਣ ਹੈ ਕਿ ਨਹੀਂ ਹੈ। ਠੀਕ ਹੈ, ਤੁਸੀਂ ਸੀ I R G Mathura ਦੀ ਗੱਲ ਕਰਦੇ ਸੀ ਨਾ, ਤੁਸੀਂ ਕਰ ਰਹੇ ਸੀ। ਸੀ I R G Mathura 'ਚ ਤਿੰਨ ਮਹੀਨੇ ਤੋਂ ਘੱਟ ਗੱਭਣ ਨੂੰ ਉਹ ਕਹਿੰਦੇ ਅਸੀਂ ਗੱਭਣ ਹੀ ਨਹੀਂ ਗਿਣਦੇ, ਕਿਉਂਕਿ ਆਪਾਂ ਪ੍ਰੂਵ ਤਾਂ ਕਰ ਨਹੀਂ ਸਕਦੇ। ਠੀਕ ਹੈ, ਸੋਨੋਗ੍ਰਾਫੀ ਤੁਸੀਂ ਨਹੀਂ ਕਰ ਸਕਦੇ, ਉਹ ਡਾਕਟਰ ਹੀ ਕਰਨਗੇ, ਡਾਕਟਰ ਕਰਦੇ ਨਹੀਂ, ਹੈ ਵੀ ਨਹੀਂ। ਨਹੀਂ, ਜਿਨ੍ਹਾਂ ਕੋਲ ਹੈਗੀ ਉਹ ਵੀ ਨਹੀਂ ਕਰਦੇ, ਜਿਨ੍ਹਾਂ ਕੋਲ ਹੈ ਉਹ ਵੀ ਨਹੀਂ ਕਰਦੇ। ਔਰ ਜਿਹੜਾ ਇਹਦਾ ਬੱਚਾ ਆ, ਉਹ ਤਿੰਨ ਮਹੀਨੇ ਤੋਂ ਬਾਅਦ ਤਾਂ ਪਤਾ ਲੱਗਦਾ, ਤਿੰਨ ਮਹੀਨੇ ਬਾਅਦ ਉਹ ਆਪਣੀ ਬਾਡੀ ਉਹਦੀ ਸ਼ੇਪ ਲੈਣੀ ਸ਼ੁਰੂ ਕਰਦੀ ਆ ਔਰ ਪੰਜਾਂ ਮਹੀਨਿਆਂ 'ਚ ਇਹ ਬੱਚਾ ਦੇ ਦਿੰਦੀ ਆ। ਜਿੱਦਣ ਗੱਭਣ ਹੋਈ, ਪੰਜ ਮਹੀਨਿਆਂ 'ਚ ਇਹਨੇ ਬੱਚਾ ਤੁਹਾਨੂੰ ਦੇ ਦੇਣਾ। ਤਿੰਨ ਮਹੀਨੇ ਬਾਅਦ ਇਹਦੀ ਅੰਦਰ ਬੱਚਾ ਤਾਂ ਢਿੱਡ 'ਚ ਹੁੰਦਾ, ਪਰ ਇਹਦਾ ਉਹ ਸਭ ਬਾਡੀ ਬਣਨੀ ਸ਼ੁਰੂ ਹੋ ਜਾਂਦੀ ਆ। ਸਾਢੇ ਤਿੰਨ ਮਹੀਨੇ ਬਾਅਦ ਅਗਰ ਜਿੱਦਾਂ ਬੱਕਰੀ ਆਪਾਂ ਐਂ ਲੈ ਕੇ ਖੜੇ ਆ, ਉਹਨੂੰ ਥਣ ਜਿਹੜੇ ਉਹਦੇ ਥਣ ਹੈ ਉਸ ਤੋਂ ਥੋੜ੍ਹਾ ਜਿਹਾ ਅੱਗੇ ਐਂ ਕਰਕੇ ਥੱਲੇ ਛੱਡੋ ਉਹਨੂੰ ਢਿੱਲਾ, ਪਰ ਆਪਣਾ ਹੱਥ ਥੱਲੇ ਰੱਖੋ ਤੇ ਤੁਹਾਨੂੰ ਮਹਿਸੂਸ ਹੋਏਗਾ ਉਹਦੇ 'ਚ ਹੱਡੀਆਂ, ਹੈ ਨਾ, ਤੇ ਉਹ ਪਤਾ ਲੱਗਦਾ ਵੀ ਉਹਦੇ 'ਚ ਬੱਚਾ ਹੈਗਾ ਕਿ ਨਹੀਂ ਹੈਗਾ, ਮਤਲਬ ਬੱਚਾ ਉਹ ਗੱਭਣ ਹੋ ਗਈ ਕਿ ਨਹੀਂ ਹੋਈ।
ਡਾਕਟਰ ਸਾਹਿਬ, ਢਾਈ ਮਹੀਨੇ ਬਾਅਦ ਤਾਂ ਇਹ ਦੁੱਧ ਡਰਾਈ ਕਰ ਜਾਂਦੀ ਆ, ਪਤਾ ਲੱਗ ਜਾਂਦਾ ਵੀ ਗੱਭਣ ਆ ਬੱਕਰੀ।
ਬਾਈ ਜੀ, ਹੁਣ ਇਹ ਜਿਹੜੇ ਡਰਾਈ ਕਰਦੀ ਆ, ਕਈ ਐਸੀਆਂ ਬੱਕਰੀਆਂ ਉਹ ਚਾਰ ਚਾਰ ਮਹੀਨੇ ਡਰਾਈ ਨਹੀਂ ਕਰਦੀਆਂ, ਉਹਨਾਂ ਦਾ ਦੁੱਧ ਡਰਾਈ ਕਰਨਾ ਪੈਂਦਾ।
ਅੱਛਾ ਜੀ।
ਐਸੀ ਵੀ ਬੱਕਰੀਆਂ ਜਿਹੜੀਆਂ ਚੌ ਚੌਥਾ ਮਹੀਨਾ ਸ਼ੁਰੂ ਹੋ ਜਾਂਦਾ, ਉਹਦੇ ਬਾਅਦ ਵੀ ਤੁਹਾਨੂੰ ਨਹੀਂ ਪਤਾ ਲੱਗਦਾ।
ਈਵਨ ਆਹ ਬੀਟਲ ਨਸਲ ਆ ਸਾਡੇ ਉਹ ਤਕਰੀਬਨ ਡਰਾਈ ਕਰ ਦਿੰਦੀਆਂ ਢਾਈ ਤਿੰਨ ਮਹੀਨੇ।
ਕਰ ਜਾਂਦੀਆਂ ਹੋਣਗੀਆਂ। ਮੇਰੇ ਕੋਲ ਵੀ ਘੱਟੋ ਘੱਟ ਅੱਸੀ ਨੱਬੇ ਫੋਨ ਆਉਂਦੇ ਆ ਪੰਜਾਬ ਤੋਂ ਰੋਜ਼ ਦੇ, ਤੇ ਮੈਂ ਤੇ ਜੋ ਜੋ ਮੈਨੂੰ ਸਮੱਸਿਆ ਪਤਾ ਲੱਗਦੀ ਹੈ ਤੇ ਮੈਂ ਉਹ ਤਾਂ ਕਰਕੇ ਆਪ ਜੀ ਨੂੰ ਦੱਸਦਾ। ਤੁਹਾਨੂੰ ਪਤਾ, ਇਹਨਾਂ ਨੂੰ ਕਿੰਨਾ ਪਤਾ ਦੱਸੋ? ਨਹੀਂ ਪਤਾ ਨਾ। ਔਰ ਆਪਣੇ ਉਨਤਾਲੀ ਬਰੀਡ ਹੈਗੀਆਂ ਜਿਹੜੀਆਂ ਰਜਿਸਟਰਡ ਹੈ ਸਰਕਾਰੀ ਖਾਤੇ 'ਚ। ਔਰ ਬੱਕਰੀਆਂ ਵੈਸੇ ਤਕਰੀਬਨ ਉਣੰਜਾ ਤੋਂ ਉਣੰਜਾ ਤੋਂ ਇਕਵੰਜਾ ਦੇ ਵਿੱਚ ਹੈਗੀਆਂ ਜਿਹੜੀਆਂ ਟੋਟਲ ਕਿਸਮਾਂ ਦੀਆਂ ਬੱਕਰੀਆਂ ਆਪਣੇ ਇੱਥੇ ਹੈਗੀਆਂ। ਉਨਤਾਲੀ ਜਿਹੜੀ ਹੈਗੀਆਂ ਉਹ ਰਜਿਸਟਰਡ ਬਰੀਡ ਹੈ, ਬਾਕੀ ਜਿਹੜੀਆਂ ਹੈਗੀਆਂ ਉਹ ਹਾਲੇ ਸਰਕਾਰੀ ਖਾਤੇ 'ਚ ਰਜਿਸਟਰਡ ਨਹੀਂ ਹੈ। ਇੱਕ ਤੋਤਾਪਰੀ ਹੈਗੀ ਹੈ ਬੱਕਰੀ ਜਿਹੜੀ ਕੁਰਬਾਨੀ ਵੇਲੇ ਬਹੁਤ ਜ਼ਿਆਦਾ ਚੱਲਦੀ ਹੈ, ਪਰ ਉਹ ਸਰਕਾਰੀ ਖਾਤਿਆਂ 'ਚ ਉਹਦੀ ਮਾਨਤਾ ਨਹੀਂ ਹੈ, ਜਦ ਕਿ ਉਹ ਸਭ ਤੋਂ ਜ਼ਿਆਦਾ ਵਿਕਣ ਵਾਲੀ ਬੱਕਰੀ ਹੈ।
ਕੀ ਰੀਜ਼ਨ ਹੈ ਸਰ ਉਹਦਾ?
ਰਜਿਸਟਰਡ ਨਹੀਂ ਕੀਤੀ ਹਾਲੇ ਉਹਨਾਂ ਨੇ। ਉਹ ਐਕਚੁਅਲੀ ਜਿਹੜੀ ਉਹ ਤੋਤਾਪਰੀ ਬੱਕਰੀ ਹੈ ਉਹ ਜਮਨਾਪਾਰੀ ਦਾ ਬੱਕਰਾ ਹੈ, ਸਰੋਹੀ ਬੱਕਰੀ ਹੈ,
ਅੱਛਾ, ਕ੍ਰੋਸ।
ਉਹ ਉਸ ਤੋਂ ਬਣੀ ਹੋਈ ਹੈ ਬੱਕਰੀ। ਜਿਹੜੀ ਆਪਣੀ ਬੀਟਲ ਹੈ ਪੰਜਾਬ ਦੀ, ਇਹਦੇ ਵੀ ਪਹਿਲਾਂ ਕੰਨ ਕੁੰਨ ਇੰਨੇ ਲੰਮੇ ਨਹੀਂ ਹੁੰਦੇ ਸੀ।
ਸਾਡੀ ਕ੍ਰੋਸ ਕਰ।
ਇਹ ਹੈਦਰਾਬਾਦੀ ਬੱਕਰਾ ਹੈ, ਉਹਦੇ ਨਾਲ ਕ੍ਰਾਸ ਕੀਤਾ ਹੋਇਆ, ਤਾਂ ਕਰਕੇ ਇਹਦੇ ਕੰਨ ਲੰਮੇ ਹੋ ਗਏ। ਕਈਆਂ ਦੇ ਤੁਸੀਂ ਦੇਖੋਗੇ ਕੰਨ ਗੁਲਾਬੀ ਬਹੁਤ ਜ਼ਿਆਦਾ ਹੁੰਦੇ ਆ, ਉਹ ਸਮਝ ਜਾਓ ਉਹ ਹੈਦਰਾਬਾਦੀ ਨਾਲ ਕ੍ਰਾਸ। ਇਹ ਹੋਰ ਜੀ ਕਿਸੇ ਦਾ ਕੋਈ ਹੈਗਾ ਸਵਾਲ ਤਾਂ?